ਨਮਸਕਾਰ ਤੁਸੀਂ ਦੇਖ ਰਹੇ ਹੋ ਪਠਾਨਕੋਟ ਮੀਡੀਆ ਦੱਸ ਦੇ ਕਿ ਅੱਜ ਪਠਾਨਕੋਟ ਵਿੱਚ ਪੁਲਿਸ ਵੱਲੋਂ ਪਾਰੀ ਪੁਲਿਸ ਸਪੋਰਟ ਦੇ ਨਾਲ ਫਲੈਗ ਮਾਰਚ ਕੱਢਿਆ ਗਿਆ ਦੱਸ ਦੇ ਕਿ ਫਲੈਗ ਮਾਰਚ ਜਿੱਥੇ ਆਈ ਰਹੀ 15 ਅਗਸਤ ਦੇ ਮੱਦੇਨਜ਼ਰ ਕੱਢਿਆ ਗਿਆ ਉੱਥੇ ਹੀ ਸ਼ਹਿਰ ਵਿੱਚ ਸ਼ਾਂਤੀ ਬਣੀ ਰਹੇ ਉਸ ਨੂੰ ਲੈ ਕੇ ਵੀ ਕੱਢਿਆ ਗਿਆ ਹੈ ਇਹ ਫਲੈਗ ਮਾਰਚ ਪਠਾਨਕੋਟ ਦੇ ਅਲੱਗ-ਅਲੱਗ ਬਜ਼ਾਰਾ ਵਿੱਚ ਕੱਢਿਆ ਗਿਆ ਅਤੇ ਜ਼ਿਲ੍ਹਾ ਵਾਸੀਆਂ ਨੂੰ ਇਹ ਸੰਦੇਸ਼ ਵੀ ਦਿੱਤਾ ਗਿਆ ਕਿ ਜ਼ਿਲ੍ਹਾ ਪੁਲਿਸ ਹਰ ਵਕਤ ਤੁਹਾਡੇ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਉਹਨਾਂ ਦੇ ਨਾਲ ਹੈ ਇਹ ਫਲੈਗ ਮਾਰਚ ਦੀ ਅਗਵਾਈ ਖੁਦ ਡੀਐਸਪੀ ਸਿਟੀ ਸੁਮੇਰ ਸਿੰਘ ਮਾਨ ਨੇ ਕੀਤੀ ਬਨਰੋ ਸਾਡਨਾ ਤੇ ਦੇਖਦਿਰੋ ਪਠਾਨਕੋਟ ਮੀਡੀਆ ਕੀ 15 ਅਗਸਤ ਜਿਹੜੀ ਆ ਪਰਸੋਂ ਆ ਰਹੀ ਹੈ ਇਹਦੇ ਮੱਦੇਨਜ਼ਰ ਆਪਣੇ ਜ਼ਿਲ੍ਹੇ ਨਹੀਂ ਬਲਕਿ ਪੂਰੇ ਪੰਜਾਬ 'ਚ ਫਲੈਗ ਮਾਰਚਸ ਤੇ ਹੋਰ ਇਤਿਹਾਦ ਦੇ ਤੌਰ ਤੇ ਕਾਫੀ ਜ਼ਿਆਦਾ ਜਿਹੜੀ ਸ਼ੋ ਫੋਰਸ ਕੀਤਾ ਜਾ ਰਿਹਾ ਮੇਰੇ ਨਾਲ ਮੌਜੂਦ ਇੱਥੇ ਆਪਣੇ ਜ਼ਿਲ੍ਹੇ ਦੇ ਡੀਐਸਪੀ ਸਾਹਿਬ ਨਾਲ ਐਸਐਚਓ ਸਾਹਿਬ ਮੌਜੂਦ ਹੈ ਅੱਜ ਇਸੇ ਕਾਰਨ ਆਪਾਂ ਪਠਾਨਕੋਟ 'ਚ ਵੀ ਇੱਕ ਫਲੈਗ ਮਾਰਚ ਕੱਢ ਰਹੇ ਹਾਂ ਇਹ ਫਲੈਗ ਮਾਰਚ ਜਿਹੜਾ ਆਪਣਾ ਸਿਟੀ ਦੇ ਏਰੀਆ 'ਚ ਆਪਾਂ ਕਰ ਰਹੇ ਹਾਂ ਇਦੇ ਵਿੱਚ ਸਾਡੇ ਕੋਲ ਜਿਹੜੇ ਸਪੈਸ਼ਲਾਈਜ਼ਡ ਫੋਰਸ ਦੇ ਕੰਪੋਨੈਂਟਸ ਹੈ ਜਿਸ ਤਰ੍ਹਾਂ ਐਸਓਜੀ ਹੋਗੀ ਐਸਐਸਜੀ ਹੋਗੀ ਉਸ ਤੋਂ ਇਲਾਵਾ ਆਪਣੀ ਜ਼ਿਲ੍ਹੇ ਦੀ ਫੋਰਸ ਹੈ ਇਸ ਤੋਂ ਇਲਾਵਾ ਪੀਸੀਆਰ ਤੇ ਹੋਰ ਜਿਹੜੇ ਅਮਲਾ ਜਿਹੜਾ ਉਹਨੂੰ ਆਪਾਂ ਯੂਜ਼ ਕਰ ਰਹੇ ਹਾਂ ਤੇ ਇਹਦਾ ਜਿਹੜਾ ਮੇਨ ਉਦੇਸ਼ ਇਹ ਹੈ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਵੀ ਹੋਏ ਹੈ ਕਿ 15 ਅਗਸਤ ਆ ਰਹੀ ਹੈ ਉਹਦੇ ਮੱਦੇਨਜ਼ਰ ਆਪਾਂ ਜਿਹੜਾ ਲੋਕਾਂ ਨੂੰ ਇੱਕ ਸੈਂਸ ਆਫ ਕੌਨਫੀਡੈਂਸ ਦੇਣਾ ਚਾਹੁੰਦੇ ਹਾਂ ਕਿ ਫੋਰਸ ਉਹਨਾਂ ਨਾਲ ਖੜੀ ਹੈ ਤੇ ਪੂਰੀ ਮੁਸਤੈਦੀ ਨਾਲ ਜਿਹੜੀ ਇਹ ਡਿਊਟੀ ਨਿਭਾਰੀ ਹੈ ਇਹ ਤੇ ਸਿਰਫ ਇੱਕ ਫਲੈਗ ਮਾਰਚ ਦੀ ਗੱਲ ਹੋ ਗਈ ਬਾਕੀ ਆਦਰਵਾਇਸ ਵੀ ਆਪਾਂ ਜ਼ਿਲ੍ਹਿਆਂ 'ਚ ਕਾਫੀ ਆਪਣੇ ਨਾਕੇ ਜਿਹੜੇ ਆ ਉਹਨਾਂ ਤੇ ਨਫਰੀ ਵਧਾਤੀ ਹੈ ਤਾਂ ਰੈਗੂਲਰ ਚੈਕਿੰਗ ਚੱਲ ਰਹੀ ਹੈ ਡੇ ਐਂਡ ਨਾਈਟ ਵੀ ਹੋਟਲਾਂ ਦੀ ਹੋਰ ਜਿਹੜੇ ਪਬਲਿਕ ਪਲੇਸਿਸ ਆ ਜਿਦਾਂ ਬੱਸ ਸਟੈਂਡ ਹੋਗੇ ਰੇਲਵੇ ਸਟੇਸ਼ਨ ਇਹਨਾਂ ਦੀ ਵੀ ਚੈਕਿੰਗ ਚੱਲ ਰਹੀ ਹੈ ਤੇ ਪਠਾਨਕੋਟ 'ਚ ਜਿਹੜੀ ਫੋਰਸ ਆ ਆਪਣੀ ਜ਼ਿਲ੍ਹੇ ਦੀ ਉਹ ਪੂਰੀ ਮੁਸਤੈਦ ਆ ਤੇ ਆਪਾਂ ਇਹ ਇਨਸ਼ੋਰ ਕਰਾਂਗੇ ਕਿ 15 ਅਗਸਤ ਦਾ ਜਿਹੜਾ ਫੰਕਸ਼ਨ ਆ ਬਿਲਕੁਲ ਵਧੀਆ ਤਰੀਕੇ ਨਾਲ ਹੋਵੇ ਤੇ ਕਿਸੇ ਨੂੰ ਕੋਈ ਦਿੱਕਤ ਨਾ ਆਏ ਨਾ ਹੀ ਲਾਅ ਐਂਡ ਆਰਡਰ ਦੀ ਸਾਈਡ ਤੋਂ ਨਾ